ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਪਿਆਰਿਓ, ਪਹਿਲਾਂ ਤਾਂ ਅਸੀਂ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਸੋ ਜੋ ਤੁਸੀਂ ਦਾਸ ਕਮਲ ਚੈਨਲ ਨੂੰ ਬਹੁਤ ਬਹੁਤ ਇੱਜ਼ਤ ਮਾਣ ਦੇ ਰਹੇ ਹੋ। ਸੋ ਪਿਆਰਿਓ, ਅੱਜ ਜੋ ਮੈਂ ਤੁਹਾਡੇ ਨਾਲ ਕਥਾ ਸਾਂਝੀ ਕਰਾਂਗਾ, ਸੋ ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਇੱਕ ਸੇਜ ਤੋਂ ਸੱਤ ਸੇਜਾਂ ਕਿਵੇਂ ਬਣ ਗਈਆਂ। ਸੋ ਪਿਆਰਿਓ, ਜਦੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਤੋਂ ਬਾਦਸ਼ਾਹ ਨੇ ਜਦੋਂ ਬਹੁਤ ਡੂੰਘੀਆਂ ਡੂੰਘੀਆਂ ਗੱਲਾਂ ਸੁਣੀਆਂ ਅਤੇ ਇਹਨਾਂ ਦੇ ਅਰਥ ਸਮਝੇ, ਤਾਂ ਬਾਦਸ਼ਾਹ ਬਹੁਤ ਖੁਸ਼ ਹੋ ਗਿਆ। ਸੋ ਉਸਨੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਬਹੁਤ ਮਾਇਆ ਭੇਟ ਕੀਤੀ ਅਤੇ ਸੋਨੇ ਨਾਲ ਜੜੀ ਹੋਈ ਇੱਕ ਸੇਜ ਵੀ ਸ਼ਰਧਾ ਵਜੋਂ ਭੇਟ ਕੀਤੀ। ਸੋ ਗੁਰੂ ਜੀ ਨੇ ਪਰਮਾਤਮਾ ਦੇ ਨਾਮ ਤੇ ਉਹ ਸਾਰੀ ਮਾਇਆ ਗਰੀਬਾਂ ਵਿੱਚ ਵੰਡ ਦਿੱਤੀ ਅਤੇ ਸੋਨੇ ਨਾਲ ਜੜੀ ਹੋਈ ਸੇਜ ਗੰਗਾ ਮਈਆ ਜੀ ਨੂੰ ਭੇਟ ਕਰ ਦਿੱਤੀ। ਸੋ ਕਾਜ਼ੀਆਂ ਨੇ ਦੁਬਾਰਾ ਫਿਰ ਬਾਦਸ਼ਾਹ ਕੋਲ ਸ਼ਿਕਾਇਤ ਕੀਤੀ ਕਿ ਰਵਿਦਾਸ ਜੀ ਨੇ ਸਾਰੀ ਮਾਇਆ ਗਰੀਬਾਂ ਵਿੱਚ ਲੁਟਾ ਦਿੱਤੀ ਹੈ ਅਤੇ ਤੁਹਾਡੇ ਦੁਆਰਾ ਦਿੱਤੀ ਹੋਈ ਸੋਨੇ ਦੀ ਸੇਜ ਗੰਗਾ ਜੀ ਵਿੱਚ ਪ੍ਰਵਾਹਿਤ ਕਰ ਦਿੱਤੀ ਹੈ ਅਤੇ ਉਸ ਸੇਜ ਉੱਪਰ ਹੁਣ ਮਛੇਰੇ ਜਾਂ ਸਾਡੇ ਵਰਗੇ ਲੋਕ ਬੈਠਣਗੇ। ਸੋ ਇਹ ਰਵਿਦਾਸ ਜੀ ਨੇ ਠੀਕ ਨਹੀਂ ਕੀਤਾ। ਸੁਲਤਾਨ ਨੇ ਉਹਨਾਂ ਦੀ ਸ਼ਿਕਾਇਤ ਸੁਣ ਕੇ ਰਵਿਦਾਸ ਜੀ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਮੇਰੀ ਸੇਜ ਮੈਨੂੰ ਵਾਪਸ ਕਰ ਦਿਓ, ਮੈਂ ਤੁਹਾਨੂੰ ਹੋਰ ਦੂਸਰੀ ਸੇਜ ਦੇਵਾਂਗਾ। ਸੋ ਜਦੋਂ ਰਵਿਦਾਸ ਜੀ ਨੇ ਪੁੱਛਿਆ ਕਿ ਤੁਹਾਨੂੰ ਰਾਜਨ ਉਹੀ ਸੇਜ ਚਾਹੀਦੀ ਹੈ? ਸੋ ਬਾਦਸ਼ਾਹ ਨੇ ਕਿਹਾ ਕਿ ਮੈਨੂੰ ਉਹੀ ਸੇਜ ਦਿੱਤੀ ਜਾਵੇ। ਸੋ ਗੁਰੂ ਜੀ ਨੇ ਬਾਦਸ਼ਾਹ ਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਉੱਥੇ ਚੱਲੋ ਜਿੱਥੇ ਮੈਂ ਤੁਹਾਡੀ ਸੇਜ ਰੱਖੀ ਹੋਈ ਹੈ, ਮੈਂ ਤੁਹਾਨੂੰ ਉਹ ਸੇਜ ਉੱਥੋਂ ਕੱਢ ਕੇ ਦੇਵਾਂਗਾ। ਸੋ ਫਿਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਅਤੇ ਬਾਦਸ਼ਾਹ ਗੰਗਾ ਦੇ ਕਿਨਾਰੇ ਤੇ ਆਏ। ਸੋ ਗੁਰੂ ਜੀ ਨੇ ਗੰਗਾ ਮਈਆ ਜੀ ਨੂੰ ਫਰਮਾਇਆ ਕਿ ਮੇਰੀ ਅਮਾਨਤ ਮੈਨੂੰ ਵਾਪਸ ਕਰ ਦਿਓ। ਸੋ ਤਦ ਗੰਗਾ ਜੀ ਨੇ ਆਪਣੀ ਲਹਿਰ ਨਾਲ ਉਸ ਸੇਜ ਵਰਗੀਆਂ ਹੋਰ ਸੱਤ ਸੇਜਾਂ ਬਾਹਰ ਕੱਢ ਦਿੱਤੀਆਂ। ਸੋ ਗੁਰੂ ਜੀ ਨੇ ਬਾਦਸ਼ਾਹ ਨੂੰ ਕਿਹਾ ਕਿ ਤੁਸੀਂ ਆਪਣੀ ਸੇਜ ਪਹਿਚਾਣ ਲਓ। ਸੋ ਬਾਦਸ਼ਾਹ ਨੇ ਕਿਹਾ ਕਿ ਮੇਰੀ ਤਾਂ ਸਿਰਫ ਇੱਕ ਹੀ ਸੇਜ ਸੀ, ਪਰ ਇਹ ਸੱਤ ਸੇਜਾਂ ਕਿੱਥੋਂ ਆਈਆਂ? ਸੋ ਗੁਰੂ ਜੀ ਨੇ ਕਿਹਾ, ਬਾਦਸ਼ਾਹ ਜੀ, ਇਹ ਇੱਕ ਦਿਨ ਵਿੱਚ ਇੱਕ ਤੋਂ ਸੱਤ ਹੋ ਗਈਆਂ। ਜੇਕਰ ਇਹ ਸੇਜਾਂ ਹੋਰ ਸਮਾਂ ਗੰਗਾ ਵਿੱਚ ਰਹਿੰਦੀਆਂ ਤਾਂ ਇਹਨਾਂ ਦੀ ਗਿਣਤੀ ਹੋਰ ਵੱਧ ਜਾਣੀ ਸੀ, ਪਰ ਇਹ ਸਾਰੀਆਂ ਸੇਜਾਂ ਹੁਣ ਤੁਹਾਡੇ ਹੀ ਕੰਮ ਆਉਣੀਆਂ ਹਨ। ਹੁਣ ਸੱਤ ਸੇਜਾਂ ਤੁਹਾਡੀਆਂ ਹੀ ਹਨ, ਤੁਸੀਂ ਇਹਨਾਂ ਨੂੰ ਲੈ ਲਓ। ਸੋ ਬਾਦਸ਼ਾਹ ਨੇ ਗੁਰੂ ਜੀ ਨੂੰ ਕਿਹਾ ਕਿ ਇਹਨਾਂ ਸੇਜਾਂ ਨੂੰ ਗੰਗਾ ਜੀ ਵਿੱਚ ਪਾ ਦਿਓ ਤਾਂ ਕਿ ਇਹ ਹੋਰ ਵੱਧ ਜਾਣ। ਸੋ ਗੁਰੂ ਜੀ ਨੇ ਬਾਦਸ਼ਾਹ ਨੂੰ ਕਿਹਾ ਕਿ ਹੁਣ ਇਹ ਹੋਰ ਨਹੀਂ ਵਧਣਗੀਆਂ, ਕਿਉਂਕਿ ਇਹਨਾਂ ਦਾ ਬੀਜ ਹੀ ਉਖੜ ਗਿਆ ਹੈ। ਸੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਐਸੀ ਲੀਲਾ ਦੇਖ ਕੇ ਬਾਦਸ਼ਾਹ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਸੋ ਬਾਦਸ਼ਾਹ ਨੇ ਉੱਠ ਕੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ ਅਤੇ ਦੋਨੇ ਹੱਥ ਜੋੜ ਕੇ ਗਲਤੀ ਮੰਨੀ। ਸੋ ਪਿਆਰਿਓ, ਜੇ ਇਹ ਤੁਹਾਨੂੰ ਕਥਾ ਚੰਗੀ ਲੱਗੀ ਤਾਂ ਲਾਈਕ ਕਮੈਂਟ ਕਰਕੇ ਜਰੂਰ ਦੱਸਣਾ। ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।